ਪੈਗਾਮ ਸੱਚਾ ਸੁੱਚਾ ਕੋਈ ਭੇਜ ਦੇ ਖਾਂ ਲਿਖ ਕੇ, ਅੱਖਰ ਪਰੋ ਦੀਂ ਸੱਚੀ ਬਿੰਦ ਤਾਰਿਆਂ ਨੂੰ ਦੇਖ ਕੇ। ਪੜ੍ਹਦੇ ਦੀ ਲੰਘ ਜਾਵੇ ਮੇਰੀ ਸਾਰੀ ਆਰਜ਼ੂ, ਨਗਮਾ ਪਿਆਰ ਦਾ ਤਾਂ ਇੱਕੋ ਮੈਨੂੰ ਤਾਰਜੂ, ਇੱਕੋ ਮੈਨੂੰ ਤਾਰਜੂ। ਅੱਖਰਾਂ ਦੇ ਵਿੱਚ ਸੱਚੀਂ ਗੱਲ ਕੱਲੀ ਕੱਲੀ ਲਿਖਦੀਂ, ਬਸ ਮੇਰੇ ਕੋਲ ਤੇਰੀ ਤਸਵੀਰ ਜਾਵੇ ਦਿਸਦੀ। ਅੱਖਰ ਦੀ ਸ਼ਾਹੀ ਸੱਚੀਂ ਕਰੇ ਮਾਹੀ ਮਾਹੀ, ਨਗਮਾ ਤਾਂ ਲੱਗੇ ਜਮਾਂ ਪਿਆਰਾਂ ਵਾਲਾ ਰਾਹੀ। ਅੱਖੀਆਂ ਚੋਂ ਹੰਝੂ ਮੇਰੇ ਵਿਛੋੜਾ ਤੇਰਾ ਖਾਰਜੂ, ਨਗਮਾ ਪਿਆਰ ਦਾ ਤਾਂ ਇੱਕੋ ਮੈਨੂੰ ਤਾਰਜੂ। ਪੜ੍ਹਦੇ ਦੀ ਲੰਘ ਜਾਵੇ ਸਾਰੀ ਮੇਰੀ ਆਰਜ਼ੂ, ਸਾਰੀ ਮੇਰੀ ਆਰਜ਼ੂ। ਹੁਸਨਾਂ ਦੇ ਬਾਗ ਵਿੱਚੋਂ ਫੁੱਲ ਕੋਈ ਤੋੜ ਕੇ, ਵਿਛੋੜਿਆਂ ਦੀ ਕਹਾਣੀ ਲਿਖ ਬਿਰਹੋਂ ਚ ਜੋੜ ਕੇ। ਗੁਲਾਬ ਪੱਤੀਆਂ ਦੀ ਮਹਿਕ ਅਤੇ ਪੰਛੀਆਂ ਦੀ ਚਹਿਕ ਚੋਂ, ਅਜਮੇਰ ਔਲਖ ਆਵੇ ਤੇਰੇ ਸ਼ਬਦਾਂ ਦੀ ਟਹਿਕ ਚੋਂ। ਬੋਲੇ ਮੁਖ ਚੋਂ ਪਿਆਰ ਨਾ ਕੋਈ, ਬੋਲੇ ਚਾ ਬੋਲੇ ਬੋਲ ਕੋਈ ਚਾਰਜੂ, ਨਗਮਾ ਪਿਆਰ ਦਾ ਤਾਂ ਇੱਕੋ ਮੈਨੂੰ ਤਾਰਜੂ। ਪੜ੍ਹਦੇ ਦੀ ਲੰਘ ਜਾਵੇ ਸਾਰੀ ਮੇਰੀ ਆਰਜ਼ੂ, ਸਾਰੀ ਮੇਰੀ ਆਰਜ਼ੂ।